ਧਨੌਲਾ ਨੇੜੇ ਨਹਿਰ 'ਚ ਡੁੱਬਣ ਕਾਰਨ ਪੰਜ ਸਾਲਾ ਬੱਚੀ ਦੀ ਹੋਈ ਮੌਤ, ਮਾਂ ਖਿਲਾਫ ਕਤਲ ਦਾ ਪਰਚਾ ਦਰਜ। ਧਨੌਲਾ 'ਚ ਅੱਜ ਉਸ ਸਮੇਂ ਮਾਹੌਲ ਗਮਗੀਨ ਹੋ ਗਿਆ, ਜਦੋਂ ਇੱਕ ਵਿਆਹੁਤਾ ਔਰਤ ਨੇ ਆਪਣੀ ਪੰਜ ਸਾਲਾ ਧੀ ਨੂੰ ਨਹਿਰ ਵਿੱਚ ਸੁੱਟ ਕੇ ਮਾਰ ਦਿੱਤਾ ਅਤੇ ਬਾਅਦ ਵਿੱਚ ਆਪ ਵੀ ਨਹਿਰ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ। ਜਾਣਕਾਰੀ ਦਿੰਦਿਆਂ ਥਾਣਾ ਧਨੌਲਾ ਦੇ ਇੰਸਪੈਕਟਰ ਲਖਵੀਰ ਸਿੰਘ ਨੇ ਕਿਹਾ ਕਿ ਇੱਕ ਔਰਤ ਜੋ ਧਨੌਲਾ ਵਿਖੇ ਵਿਆਹੀ ਹੋਈ ਸੀ ਤੇ ਆਪਸੀ ਪਰਿਵਾਰਕ ਝਗੜਾ ਚੱਲ ਰਿਹਾ ਸੀ, ਜਿਸ ਦੇ ਚੱਲਦਿਆਂ ਉਸ ਵੱਲੋਂ ਆਪਣੀ ਧੀ ਨੂੰ ਨਹਿਰ ਵਿੱਚ ਸੁੱਟ ਕੇ ਖੁਦ ਛਾਲ ਮਾਰ ਦਿੱਤੀ, ਜਿਸ ਨੂੰ ਮੌਕੇ ਤੇ ਰਾਹਗੀਰਾਂ ਵੱਲੋਂ ਬਚਾਇਆ ਗਿਆ, ਪਰ ਪੰਜ ਸਾਲਾ ਜੋ ਬੱਚੀ ਹੈ ਉਸ ਦੀ ਮੌਤ ਹੋ ਗਈ, ਜਿਸ ਦੇ ਸਬੰਧ ਵਿੱਚ ਮ੍ਰਿਤਕ ਬੱਚੀ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਔਰਤ ਖਿਲਾਫ ਕਤਲ ਦਾ ਮਾਮਲਾ ਦਰਜ ਕਰ ਦਿੱਤਾ ਗਿਆ ਹੈ ਤੇ ਔਰਤ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ।
ਤੇ ਕੀ ਕਾਰਵਾਈ?
ਹਾਂਜੀ, ਅੱਜ ਅਸੀਂ ਫੀਲਡ ਦੇ ਵਿੱਚ ਸੀਗੇ ਤਾਂ ਮੈਨੂੰ ਕੁੱਬੇ ਪਿੰਡ ਦੇ ਸਰਪੰਚ ਹਰਦੇਵ ਸਿੰਘ ਜੀ ਦਾ ਫੋਨ ਆਇਆ ਵੀ ਇੱਥੇ ਇੱਕ ਲੇਡੀ ਤੇ ਉਹਦੀ ਬੱਚੀ ਨਹਿਰ 'ਚ ਛਾਲ ਮਾਰੀ ਆ, ਵੀ ਉਹਨਾਂ ਦੀ ਇੱਕ ਚੋਂ ਡੈਥ ਹੋ ਗਈ ਇੱਕ ਦੀ, ਵੀ ਇੱਕ ਉੱਥੇ ਦੇ ਪਿੰਡ ਦੇ ਲੋਕਾਂ ਨੇ ਕੱਢ ਲਈ, ਬਚਾ ਲਈ। ਤਾਂ ਜਦੋਂ ਮੈਂ ਮੌਕੇ 'ਤੇ ਪਹੁੰਚਿਆ ਤਾਂ ਮਾਮਲਾ ਵੈਰੀਫਾਈ ਕਰਿਆ ਤੇ ਰਸਤੇ ਵਿੱਚ ਉਹਦੇ ਪਰਿਵਾਰਕ ਮੈਂਬਰ, ਉਹ ਲੜਕੀ ਜਿਹੜੀ ਮ੍ਰਿਤਕ ਉਹਨਾਂ ਦੀ ਦੋਹਤੀ ਸੀ ਗੁਰਨੀਤ ਕੌਰ, ਉਹਨੂੰ ਹੌਸਪੀਟਲ ਲੈ ਗਏ ਸੀਗੇ ਤਾਂ ਉੱਥੇ ਡਾਕਟਰ ਨੇ ਉਹਨੂੰ ਮ੍ਰਿਤਕ ਘੋਸ਼ਿਤ ਦਿੱਤਾ। ਤੇ ਫਿਰ ਰਾਹ 'ਚ ਅਸੀਂ ਇਹਦਾ ਜਿਹੜਾ ਹਸਬੈਂਡ ਹੈ ਲੜਕੀ ਦਾ, ਮਤਲਬ ਪਿਤਾ, ਡਿਸੀਜ਼ਡ ਦਾ ਪਿਤਾ, ਤਾਂ ਉਹ ਬਾਰੂ ਸਿੰਘ ਨਾਲ ਜਦੋਂ ਗੱਲਬਾਤ ਕੀਤੀ, ਉਹ ਤੋਂ ਮਾਮਲਾ ਕਲੀਅਰ ਹੋਇਆ ਵੀ ਇਹਨਾਂ ਦਾ ਆਪਸ ਵਿੱਚ ਜਿਹੜਾ ਹੈਗਾ ਸੀ ਲੜਾਈ ਝਗੜਾ ਵਗੈਰਾ ਚੱਲਦਾ ਰਹਿੰਦਾ ਸੀਗਾ, ਜਿਸ ਕਰਕੇ ਜਿਵੇਂ ਰੁੱਸ ਕੇ ਪੇਕੇ ਚੱਲ ਜਾਣਾ ਜਾਂ ਨਾਨਕੇ ਚਲੇ ਜਾਣਾ, ਇਹ ਹੁੰਦਾ ਸੀਗਾ। ਹੁਣ ਇਹਨਾਂ ਦਾ ਆਪਸੀ ਕੀ ਹੋਇਆ, ਲਾਸਟ ਵਾਰੀ ਇਹਨੇ ਬੱਚੀ ਨੂੰ ਜਦੋਂ ਨਹਿਰ 'ਚ ਸੁੱਟਿਆ ਤਾਂ ਉਹਦੀ ਡੈਥ ਹੋ ਗਈ। ਇਹਨੇ ਫਿਰ ਉਸ ਤੋਂ ਬਾਅਦ ਖੁਦ ਵੀ ਛਾਲ ਮਾਰੀ ਹੈ ਨਹਿਰ 'ਚ। ਤਾਂ ਜਦੋਂ ਉਹ ਨਹਿਰ 'ਚ ਛਾਲ ਮਾਰੀ ਤਾਂ ਉਹ ਪਿੰਡ ਦੇ ਲੋਕਾਂ ਨੇ ਕੱਢ ਲਈ। ਤਾਂ ਇਹ ਫਿਰ ਇਹ ਪਿਤਾ ਦੀ ਸਟੇਟਮੈਂਟ 'ਤੇ ਅ, ਬੱਚੀ, ਮਰਨ ਵਾਲੀ ਬੱਚੀ ਦੀ ਮਾਤਾ 'ਤੇ ਤਿੰਨ ਸੌ ਦੋ ਤਹਿਤ, ਮਤਲਬ ਪੁਰਾ ਅ, ਪੁਰਾਣੀ ਤਿੰਨ ਸੌ ਦੋ ਤੇ ਨਵੀਂ ਜੇ ਆਪਾਂ ਗੱਲ ਕਰੀਏ ਇੱਕ ਸੌ ਤਿੰਨ ਸਬ ਕਲੌਜ਼ ਇੱਕ ਬੀ ਐਨ ਐਸ ਤਹਿਤ ਪਰਚਾ ਦਰਜ ਕੀਤਾ ਗਿਆ ਹੈ। ਜਿਹੜੀ ਹੈਗੀ ਆ ਲੇਡੀ ਦੀ ਅਰੈਸਟ ਅਸੀਂ ਪਾ ਚੁੱਕੇ ਹਾਂ ਤੇ ਜਿਹੜਾ ਹੈਗਾ ਸਵੇਰੇ ਪੋਸਟਮਾਰਟਮ ਵਗੈਰਾ ਕਰਾ ਕੇ ਬੱਚੀ ਦਾ ਸੰਸਕਾਰ ਕਰਾਇਆ ਜਾਊਗਾ। ਇਹ ਹੁਣ ਤੱਕ ਦੀ ਸਾਡੀ ਜਿਹੜੀ ਹੈਗੀ ਆ ਤਫਤੀਸ਼।
ਮ੍ਰਿਤਕ ਜਿਹੜੀ ਬੱਚੀ ਹੈ, ਉਹਦੀ ਉਮਰ ਕਿੰਨੀ ਕੁ ਹੈਗੀ ਹੈ?
ਜਿਹੜੀ ਬੱਚੀ ਆ ਉਹਦੀ ਪੰਜ ਸਾਲ ਉਮਰ ਹੈ।
ਕਾਰਨ ਇਹਦਾ ਜਿਹੜਾ ਹੈਗਾ ਮੈਂਟਲੀ ਜਿਹੜਾ ਡਿਸਪਿਊਟ ਸੀਗਾ ਉਹਦਾ ਆਪਸੀ ਮੈਟਰਮੋਨੀਅਲ?
ਜਿਹੜਾ ਇਹਨਾਂ ਦਾ ਮੈਟਰੀਮੋਨੀਅਲ ਡਿਸਪਿਊਟ ਆ, ਉਹ ਝਗੜਾ ਹੈਗਾ ਅੱਗੇ ਥੋੜ੍ਹਾ ਮੋਟਾ ਜ਼ਿਆਦੇ, ਪਰ ਉਹ ਗੱਲ ਇਹ ਹੈ ਵੀ ਜਿਹੜਾ ਹੈਗਾ ਮੈਟਰੀਮੋਨੀਅਲ ਡਿਸਪਿਊਟ ਨਾਲ ਇਹਦਾ ਬੱਚੀ ਨੂੰ ਨਹਿਰ 'ਚ ਸੁੱਟਣਾ ਨਹੀਂ ਬਣਦਾ ਸੀਗਾ। ਸੁਸਾਈਡਲ ਤਾਂ ਮੰਨਿਆ ਜਾਂਦਾ ਵੀ ਜੇ ਇਹ ਖੁਦ ਡੈਥ ਹੁੰਦੀ ਇਹਦੀ ਤਾਂ।
ਕਤਲ ਦਾ ਪਰਚਾ ਦਰਜ?
ਹਾਂਜੀ ਹਾਂ, ਕਤਲ।